ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਜੈ ਭੀਮ, ਸੋ ਅੱਜ ਜ਼ਿਲ੍ਹਾ ਜਲੰਧਰ ਦੇ ਵਿੱਚ ਡੀਸੀ ਸਾਹਿਬ ਦੇ ਵੱਲ ਮਾਨਯੋਗ ਏਡੀਸੀ ਸਾਹਿਬ ਦੇ ਮਾਧਿਅਮ ਤੋਂ ਭਾਰਤ ਦੇ ਮਹਾਮਹਿਮ ਰਾਸ਼ਟਰਪਤੀ ਜੀ ਨੂੰ ਮੈਮੋਰੈਂਡਮ ਜਿਹੜਾ ਦਿੱਤਾ ਗਿਆ ਕਿ ਵੀਹ ਸੌ ਚੌਵੀ ਆਮ ਚੋਣਾਂ ਦੇ ਦੌਰਾਨ ਜੋ ਭਾਰਤ ਦੇ ਪ੍ਰਧਾਨ ਮੰਤਰੀ ਮਾਣਯੋਗ ਨਰਿੰਦਰ ਮੋਦੀ ਜੀ ਨੇ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਰੈਲੀ ਦੇ ਵਿੱਚ ਵਾਅਦਾ ਕੀਤਾ ਸੀ ਕਿ ਜੋ ਦਿੱਲੀ ਦੇ ਵਿੱਚ ਸਤਿਗੁਰੂ ਰਵਿਦਾਸ ਜੀ ਦਾ ਤੁਗਲਕਾਬਾਦ ਮੰਦਰ ਜੋ ਹੈ ਉਹ ਢਾਹ ਢੇਰੀ ਕੀਤਾ ਗਿਆ, ਉਸ ਦੀ ਜਿਹੜੀ ਆ ਪੁਨਰ ਉਸਾਰੀ ਕਰਕੇ ਸੰਗਤਾਂ ਨੂੰ ਜਿਹੜਾ ਆ ਉਹ ਸੌਂਪਿਆ ਜਾਵੇਗਾ ਔਰ ਨਾਲ ਦੀ ਨਾਲ ਜਿਹੜਾ ਆਦਮਪੁਰ ਏਅਰਪੋਰਟ ਆ, ਸਿਵਲ ਹਵਾਈ ਅੱਡਾ, ਉਸ ਦਾ ਨਾਮ ਸਤਿਗੁਰੂ ਰਵਿਦਾਸ ਜੀ ਦੇ ਨਾਮ ਪਰ ਰੱਖਿਆ ਜਾਏਗਾ। ਸੋ ਇਸ ਵਾਅਦੇ ਨੂੰ ਕੀਤਿਆਂ ਕਈ ਮਹੀਨੇ ਬੀਤ ਗਏ ਆ, ਤੋ ਅਸੀਂ ਇਸ ਵਾਅਦਾ ਖਿਲਾਫੀ ਦੇ ਜਿਹੜਾ ਆ ਖਿਲਾਫ ਜਿਹੜਾ ਆ ਮੰਗ ਪੱਤਰ ਜਿਹੜਾ ਆ ਭਾਰਤ ਦੇ ਮਾਣਯੋਗ ਰਾਸ਼ਟਰਪਤੀ ਜੀ ਨੂੰ ਜਿਹੜਾ ਆ ਉਹ ਇੱਥੇ ਦਿੱਤਾ ਆ। ਔਰ ਅਸੀਂ ਸਮੂਹ ਸਮਾਜਿਕ ਇਨਸਾਫ ਕੌਂਸਲ ਔਰ ਇਸ ਦੇ ਨਾਲ ਜੁੜੀਆਂ ਹੋਈਆਂ ਸਾਰੀਆਂ ਵਰਕਿੰਗ ਕਮੇਟੀ ਟੀਮਾਂ, ਸਾਰੀਆਂ ਜਥੇਬੰਦੀਆਂ, ਸਮਾਜਿਕ ਔਰ ਧਾਰਮਿਕ ਸਾਰੀਆਂ ਜਥੇਬੰਦੀਆਂ ਪੁਰਜ਼ੋਰ ਬੇਨਤੀ ਕਰਦੇ ਹਾਂ ਮੀਡੀਆ ਦੇ ਮਾਧਿਅਮ ਤੋਂ, ਨਿਊਜ਼ ਬਾਈ ਟੀਵੀ ਦੇ ਮਾਧਿਅਮ ਤੋਂ ਕਿ ਸਾਡੀ ਇਹ ਮੰਗ ਜਿਹੜੀ ਆ ਪਹਿਲ ਦੇ ਆਧਾਰ ਤੇ ਤੁਰੰਤ ਪ੍ਰਭਾਵ ਨਾਲ ਜਿਹੜੀ ਆ ਪੂਰੀ ਕੀਤੀ ਜਾਵੇ ਔਰ ਸਤਿਗੁਰੂ ਰਵਿਦਾਸ ਜੀ ਦਾ ਜਿਹੜਾ ਮੰਦਿਰ ਆ ਉਹ ਉਸਾਰੀ ਅਧੀਨ ਦੇ ਲਈ ਜਿਹੜਾ ਆ ਪੂਰੀ ਦੀ ਪੂਰੀ ਜ਼ਮੀਨ ਜਿਹੜੀ ਆ ਉਹ ਸਮੁੱਚੀ ਰਵਿਦਾਸੀਆ ਕੌਮ ਨੂੰ ਜਿਹੜੀ ਆ ਉਹ ਸੌਂਪ ਦਿੱਤੀ ਜਾਵੇ ਔਰ ਉਸ ਦੇ ਨਾਲ ਹੀ ਜਿਹੜਾ ਆਦਮਪੁਰ ਦਾ ਏਅਰਪੋਰਟ ਆ ਉਸ ਦਾ ਨਾਮ ਹੈ ਜੋ ਸਤਿਗੁਰੂ ਰਵਿਦਾਸ ਜੀ ਦੇ ਨਾਮ ਪਰ ਜਿਹੜਾ ਤੁਰੰਤ ਰੱਖਿਆ ਜਾਵੇ। ਔਰ ਜੇਕਰ ਇਹ ਮੰਗ ਜਿਹੜੀ ਆ ਦੋ ਤਿੰਨ ਹਫ਼ਤੇ ਦਾ ਸਾਡੇ ਕੋਲ ਸਮਾਂ ਆ, ਜੇਕਰ ਇਸ ਦੇ ਉੱਤੇ ਜਿਹੜੀ ਆ ਕੇਂਦਰ ਸਰਕਾਰ ਨੇ ਕੋਈ ਧਿਆਨ ਤਵੱਜੋ ਨਾ ਦਿੱਤੀ ਤਾਂ ਫਿਰ ਸਮੁੱਚੀ ਰਵਿਦਾਸੀਆ ਕੌਮ, ਸਮੁੱਚੀ ਵਾਲਮੀਕ ਸਮਾਜ, ਸਮੁੱਚਾ ਕਬੀਰ ਸਮਾਜ ਔਰ ਸਮੁੱਚੀ ਹੀ ਰਵਿਦਾਸ ਨਾਮ ਲੇਵਾ ਸੰਗਤਾਂ ਜਿਹੜੀਆਂ ਨੇ ਉਹ ਸੜਕਾਂ ਤੇ ਤਿੱਖਾ ਸੰਘਰਸ਼ ਕਰਨ ਲਈ ਮਜਬੂਰ ਹੋਣਗੀਆਂ ਔਰ ਇਸ ਦੀ ਸਾਰੀ ਦੀ ਸਾਰੀ ਜ਼ਿੰਮੇਵਾਰੀ ਕੇਂਦਰ ਸਰਕਾਰ, ਭਾਵ ਕਿ ਭਾਰਤ ਦੇ ਪ੍ਰਧਾਨ ਮੰਤਰੀ ਮਾਣਯੋਗ ਨਰਿੰਦਰ ਮੋਦੀ ਜੀ ਦੀ ਹੋਵੇਗੀ। ਧੰਨਵਾਦ। ਜੈ ਭੀਮ, ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ,
ਮਹਾਰਾਜ ਕੀ
ਜੈ।